ਰੇਟ ਹੈ ਸਿਰਫ ਪੰਦਰਾਂ ਲੱਖ ਰੁਪਈਆ ਤੇ ਡਬਲ ਸਟੋਰੀ ਬਣੀ ਹੋਈ ਹੈ ਕੋਠੀ ਤੇ ਨਵੀਂ ਬਣੀ ਹੈ ਬਿਲਕੁਲ। ਇੰਨੇ ਰੇਟ ਦੇ ਵਿੱਚ ਕਿਤੋਂ ਮਰਜ਼ੀ ਪਤਾ ਕਰ ਲਓ, ਇਹੋ ਜਿਹੀ ਕੋਠੀ ਮਿਲਣੀ ਨਹੀਂ। ਪੂਰੀ ਆਪਾਂ ਗੱਲ ਕਰਦੇ ਹਾਂ ਕੋਠੀ ਦੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਲਾਜ਼ਮੀ ਨੋਟ ਕਰ ਲਓ। ਜੇ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ ਹੈ ਵੇਚਣ ਵਾਸਤੇ, ਆਪਣੇ ਕੋਲੇ ਭੇਜੋ। ਆਪਣਾ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਲਿਖਿਆ ਰਹਿੰਦਾ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਭੇਜ ਕੇ ਫਰੀ ਦੇ ਵਿੱਚ ਐਡ ਤੁਸੀਂ ਵੀ ਲਗਵਾ ਸਕਦੇ ਹੋ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਕੋਠੀ ਦੀ ਜਿਹੜੀ ਆਪਾਂ ਨੂੰ ਜਗ੍ਹਾ ਮਿਲੂਗੀ, ਇਹ ਰਜਿਸਟਰੀ ਵਾਲੀ ਜਗ੍ਹਾ ਮਿਲੂਗੀ। ਜਗ੍ਹਾ ਵੀ ਪੂਰੀ ਡਬਲ ਹੈ ਤੇ ਕੋਠੀ ਵੀ ਨਵੀਂ ਬਣੀ ਹੋਈ ਹੈ ਤੇ ਡਬਲ ਸਟੋਰੀ ਬਣੀ ਹੋਈ ਹੈ। ਇੰਨੇ ਰੇਟ ਦੇ ਵਿੱਚ ਇਹੋ ਜਿਹੀ ਕੋਠੀ ਇੰਨੀ ਜਗ੍ਹਾ 'ਚ ਮਿਲਣੀ ਮੁਸ਼ਕਲ ਹੈ ਜੀ। ਇਹਨਾਂ ਨੇ ਬਹੁਤ ਘੱਟ ਰੇਟ ਵਿੱਚ sale ਕਰਨੀ ਹੈ। ਬਾਕੀ ਆਪਾਂ ਪੂਰੀ ਗੱਲ ਕਰਦੇ ਹਾਂ ਜੀ ਵਾਰੀ ਸਰ, ਪੂਰੀ ਕੋਠੀ ਦੇਖਦੇ ਹਾਂ ਆਪਾਂ, ਬਾਹਰੋਂ ਤੁਹਾਨੂੰ ਦਿਖਾਊਂਗਾ ਸਾਰਾ ਕੁਝ ਤੇ ਗੱਲਬਾਤ ਆਪਾਂ ਨਾਲ ਦੀ ਨਾਲ ਕਰਦੇ ਚੱਲਦੇ ਹਾਂ ਜੀ। ਬਾਕੀ ਸਮਰਸੀਬਲ ਮੋਟਰ ਲੱਗੀ ਹੋਈ ਹੈ ਤੇ ਪਾਣੀ ਦੀ ਸਪਲਾਈ ਵਧੀਆ। ਜਿਹੜਾ ਵਿਹੜਾ ਆਪਾਂ ਨੂੰ ਮਿਲੂਗਾ ਪੂਰਾ ਖੁੱਲ੍ਹਾ ਡੁੱਲਾ ਵਧੀਆ ਮਿਲੂਗਾ। ਆਰਾਮ ਨਾਲ ਕੋਈ ਵੀ ਸੰਦ ਜਿਵੇਂ ਟਰੈਕਟਰ ਹੋ ਗਿਆ, ਕੋਈ ਗੱਡੀ, ਮੋਟਰਸਾਈਕਲ, ਕਿ ਮਰਜ਼ੀ ਆਪਾਂ ਖੜਾ ਸਕਦੇ ਹਾਂ। ਤੇ ਕੋਠੀ ਬਹੁਤ ਵਧੀਆ ਬਣੀ ਹੋਈ ਹੈ ਤੇ ਤੁਹਾਨੂੰ ਮੈਂ ਕੱਲੀ ਕੱਲੀ ਚੀਜ਼ ਦਿਖਾਉਣਾ ਕੋਠੀ ਦੀ। ਲੋਬੀ ਦੇ ਵਿੱਚ ਆਪਾਂ ਪਹੁੰਚ ਗਏ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਸਾਹਮਣੇ ਤਾਂ ਆਪਾਂ ਨੂੰ ਬੈੱਡਰੂਮ ਦੋ ਮਿਲ ਜਾਣਗੇ ਤੇ ਪਹਿਲਾਂ ਤਾਂ ਤੁਹਾਨੂੰ ਮੈਂ ਬੈੱਡਰੂਮ ਹੀ ਦਿਖਾ ਦਿੰਦਾ ਜੀ। ਪਹਿਲਾ ਬੈੱਡਰੂਮ ਚੈੱਕ ਕਰੋ, ਪੂਰਾ ਖੁੱਲ੍ਹਾ ਡੁੱਲਾ, ਪੂਰਾ ਵਧੀਆ ਤੇ ਏਸੀ ਦੀ ਸਪਲਾਈ ਆਪਾਂ ਨੂੰ ਵਧੀਆ ਮਿਲ ਜੂਗੀ। ਤੇ ਨਾਲ ਆਪਾਂ ਨੂੰ ਇੱਕ ਹੋਰ ਬੈੱਡਰੂਮ ਮਿਲ ਜੂਗਾ। ਆਹ ਬੈੱਡਰੂਮ ਵੀ ਪੂਰਾ ਵਧੀਆ ਬਣਿਆ ਹੋਇਆ ਹੈ। ਤੇ ਜਿਹੜਾ ਆਹ ਬੈੱਡਰੂਮ ਸੀਗਾ, ਇਹਦੇ ਨਾਲ ਇੱਕ ਪਾਸੇ ਆਪਾਂ ਨੂੰ ਅਟੈਚ ਸਟੋਰ ਰੂਮ ਵੀ ਮਿਲ ਜੂਗਾ ਜੀ। ਤੇ ਨਾਲ ਹੀ ਆਪਾਂ ਨੂੰ ਕਿਚਨ ਮਿਲੂਗਾ। ਕਿਚਨ ਵੀ ਪੂਰਾ ਖੁੱਲ੍ਹਾ ਡੁੱਲਾ, ਪੂਰਾ ਵਧੀਆ ਮਿਲੂਗਾ ਜੀ। ਬਾਕੀ ਸਾਰਾ ਕੰਮ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਨੀਚੇ ਜਿਹੜਾ ਫਰਸ਼ ਲੱਗਿਆ ਹੋਇਆ, ਇਹਨਾਂ ਨੇ ਕੋਈ ਟਾਈਲ, ਕੋਈ ਪੱਥਰ ਨਹੀਂ ਲਗਵਾਇਆ ਹੋਇਆ। ਇਹਨਾਂ ਨੇ ਸਿਰਫ ਸੀਮੈਂਟ ਵਾਲਾ ਫਰਸ਼ ਲਗਵਾਇਆ ਹੋਇਆ। ਬਾਕੀ ਪਾਣੀ ਦੀ ਸਪਲਾਈ ਵਧੀਆ ਤੇ ਪੌੜੀਆਂ ਉੱਪਰ ਜਾਣ ਵਾਸਤੇ ਆਪਾਂ ਨੂੰ ਮਿਲ ਜਾਣਗੀਆਂ। ਬਾਥਰੂਮ ਵਧੀਆ ਮਿਲ ਜਾਣਗੇ, ਪਰ ਬਾਥਰੂਮ 'ਚ ਟਾਈਲਾਂ ਟੂਲਾਂ ਤਾਂ ਨਹੀਂ ਇਹਨਾਂ ਨੇ ਲਗਵਾਈਆਂ ਹੋਈਆਂ। ਬਾਕੀ ਟੂਟੀਆਂ ਟਾਟੀਆਂ ਸਾਰੀਆਂ ਲਗਵਾ ਰੱਖੀਆਂ, ਟਾਈਲਾਂ ਦਾ ਕੰਮ ਹਲੇ ਪਿਆ ਗਾ। ਬਾਕੀ ਜੋੜੀਆਂ ਜੂੜੀਆਂ ਸਾਰੀਆਂ ਇਹਨਾਂ ਨੇ ਲਗਵਾ ਰੱਖੀਆਂ। ਤੇ ਕੋਠੀ ਹੈ ਜਿਹੜੀ ਕੋਈ ਜ਼ਿਆਦਾ ਪੁਰਾਣੀ ਨਹੀਂ ਹੈਗੀ, ਨਵੀਂ ਇਹਨਾਂ ਨੇ ਬਣਵਾਈ ਹੈ ਤੇ ਥੋੜਾ ਟਾਈਮ ਪਹਿਲਾਂ ਹੀ ਇਹਨਾਂ ਨੇ ਬਣਵਾਈ ਸੀਗੀ। ਤੇ ਬਾਕੀ ਉੱਪਰ ਜਾਣ ਵਾਸਤੇ ਪੌੜੀਆਂ, ਪੌੜੀਆਂ ਤੇ ਗ੍ਰਿਲ ਲੱਗੀ ਹੋਈ ਹੈ। ਰੇਟ ਤੁਹਾਨੂੰ ਮੈਂ ਪਹਿਲਾਂ ਦੱਸ ਹੀ ਦਿੱਤਾ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਆਪਾਂ ਨੂੰ ਜਿਹੜੀ ਟੋਟਲ ਜਗ੍ਹਾ ਮਿਲੂਗੀ, ਉਹ ਮਿਲੂਗੀ ਆਪਾਂ ਨੂੰ ਚਾਰ ਬਿਸਵੇ ਜੀ। ਚਾਰ ਬਿਸਵੇ ਜਗ੍ਹਾ 'ਚ ਕੋਠੀ ਬਣੀ ਹੋਈ ਹੈ ਤੇ ਜਗ੍ਹਾ ਦੀ ਰਜਿਸਟਰੀ ਹੈਗੀ ਆ। ਬਾਕੀ ਨੀਚੇ ਆਪਾਂ ਨੂੰ ਦੋ ਬੈੱਡਰੂਮ ਮਿਲ ਜਾਣਗੇ ਤੇ ਦੋ ਬੈੱਡਰੂਮ ਹੀ ਆਪਾਂ ਨੂੰ ਉੱਪਰ ਮਿਲ ਜਾਣਗੇ। ਜਿਹੜੇ ਬੈੱਡਰੂਮ ਬਣੇ ਹੋਏ ਨੇ ਕੋਈ ਛੋਟੇ ਨਹੀਂ ਬਣੇ ਹੋਏ, ਪੂਰੇ ਖੁੱਲੇ ਡੁੱਲੇ ਪੂਰੇ ਡਬਲ ਆਪਾਂ ਨੂੰ ਮਿਲ ਜਾਣਗੇ। ਬਾਕੀ ਜੋੜੀਆਂ ਜੂੜੀਆਂ ਦਾ ਕੰਮ ਦੇਖ ਲਓ, ਵਧੀਆ ਇਹਨਾਂ ਨੇ ਕਰਵਾ ਰੱਖਿਆ। ਮਾੜਾ ਮੋਟਾ ਰਹਿੰਦਾ ਵੀ ਹੈ ਕੰਮ ਤੇ ਮਾੜਾ ਮੋਟਾ ਤਾਂ ਆਪਾਂ ਨੂੰ ਕਰਵਾਉਣਾ ਪਊਗਾ ਜੀ। ਬਾਕੀ ਉੱਪਰੋਂ ਦੇਖ ਲਓ ਤੁਸੀਂ, ਤੇ ਨੀਚੇ ਫਰਸ਼ ਵੀ ਇਹਨਾਂ ਨੇ ਮਤਲਬ ਕਿ ਜਿਵੇਂ ਕਿ ਨੀਚੇ ਲੱਗਿਆ ਸੀਗਾ ਉਵੇਂ ਦਾ ਹੀ ਉੱਪਰ ਇਹਨਾਂ ਨੇ ਲਗਵਾ ਰੱਖਿਆ ਗਾ। ਤੇ ਲੋਬੀ ਉੱਪਰਲੀ ਜਿਹੜੀ ਆਪਾਂ ਨੂੰ ਮਿਲੂਗੀ ਆਪਾਂ ਦੇਖ ਲਈ, ਪੂਰੀ ਖੁੱਲੀ ਡੁੱਲੀ ਆਪਾਂ ਨੂੰ ਮਿਲ ਜੂਗੀ। ਤੇ ਬਾਹਰੋਂ ਜੇ ਆਪਾਂ ਗੱਲ ਕਰੀਏ ਤਾਂ ਉੱਪਰੋਂ ਦੇਖੋ ਜੀ, ਬਾਹਰਲੀ ਸਾਈਡ ਇਹਨਾਂ ਨੇ ਟਾਈਲਾਂ ਲਗਵਾ ਰੱਖੀਆਂ ਤੇ ਆਸੇ-ਪਾਸੇ ਦੀ ਲੋਕੇਸ਼ਨ ਬਹੁਤ ਵਧੀਆ ਤੇ ਜਿਹੜੀ ਇਹਨਾਂ ਨੂੰ ਮਤਲਬ ਕਿ ਪਈ ਲੱਗਦੀ ਹੈ ਉਹ ਪੂਰੀ ਚੌੜੀ ਲੱਗਦੀ ਹੈ। ਤੇ ਪਿੰਡ ਤੋਂ ਮਤਲਬ ਕਿ ਬਾਰ-ਬਾਰ ਇਹਨਾਂ ਦੀ ਆਹ ਕੋਠੀ ਹੈ ਜਿਹੜੀ ਬਣੀ ਹੋਈ ਹੈ ਤੇ ਇਹਨਾਂ ਨੇ sale ਕਰਨੀ ਹੈ ਛੇਤੀ ਤੋਂ ਛੇਤੀ। ਰੇਟ ਛੇਤੀ ਕਰਕੇ ਇੰਨਾ ਘੱਟ ਹੈ ਜੀ, ਤੇ ਜਿੰਨੇ ਤੁਸੀਂ ਦੇਖ ਰਹੇ ਹੋ ਛੇਤੀ ਕਰੋ ਜੇ ਤੁਸੀਂ ਖਰੀਦਣਾ ਚਾਹੁੰਦੇ ਹੋ। ਤੇ ਰੇਟ ਬਹੁਤ ਘੱਟ ਹੈ, ਕੋਠੀ ਸੋਹਣੀ ਬਣੀ ਹੋਈ ਹੈ ਤੇ ਛੇਤੀ ਤੋਂ ਛੇਤੀ sale ਹੋ ਜੂਗੀ। ਜਿਹਨੇ ਵੀ ਮਤਲਬ ਕਿ ਖਰੀਦਣੀ ਹੈ ਛੇਤੀ ਤੋਂ ਛੇਤੀ ਇਹਨਾਂ ਕੋਲੇ ਵਿਜ਼ਿਟ ਕਰੋ ਜੀ। ਤੁਹਾਨੂੰ ਸਾਰਿਆਂ ਨੂੰ ਲੋਕੇਸ਼ਨ ਮੈਂ ਕਨਫਰਮ ਕਰਵਾ ਦੇਣਾ। ਇਹਨਾਂ ਨੂੰ ਡਿਸਟ੍ਰਿਕਟ ਜਿਹੜੀ ਲੱਗਦੀ ਹੈ ਉਹ ਤਾਂ ਸੰਗਰੂਰ ਲੱਗਦੀ ਹੈ। ਸੰਗਰੂਰ ਤੋਂ ਤੇਰਾਂ ਕਿਲੋਮੀਟਰ ਇਹਨਾਂ ਦਾ ਪਿੰਡ ਪੈ ਜਾਂਦਾ ਹੈਗਾ। ਤਹਿਸੀਲ ਧੂਰੀ ਲੱਗਦੀ ਹੈ, ਧੂਰੀ ਤੋਂ ਨੌ ਕਿਲੋਮੀਟਰ ਇਹਨਾਂ ਦਾ ਪਿੰਡ ਹੈਗਾ। ਇਹਨਾਂ ਦੇ ਪਿੰਡ ਤੋਂ ਧੂਰੀ ਤੇ ਸੰਗਰੂਰ ਕੋਈ ਜ਼ਿਆਦਾ ਨਹੀਂ ਹੈਗਾ, ਬਿਲਕੁਲ ਨਜ਼ਦੀਕ ਨੇ ਜੀ। ਇਹਨਾਂ ਦਾ ਜਿਹੜਾ ਪਿੰਡ ਹੈ, ਖਾਸ ਪਿੰਡ ਇਹਨਾਂ ਦਾ ਪਲਾਸੌਰ ਹੈ, ਪਿੰਡ ਭਲਵਾਨ ਦੇ ਜਮਾਂ ਲਾਗੇ ਪੈ ਜਾਂਦਾ ਹੈ। ਬਾਕੀ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਛੇਤੀ ਕਰੋ ਜੀ, ਕਿਉਂਕਿ ਰੇਟ ਘੱਟ ਹੈ, ਕੋਠੀ ਵਧੀਆ, ਡਬਲ ਸਟੋਰੀ ਬਣੀ ਹੋਈ ਹੈ, ਛੇਤੀ sale ਹੋ ਜਾਣੀ ਹੈ। ਜਿਹਨੇ ਵੀ ਖਰੀਦਣੀ ਹੈ, ਕੋਈ ਦੇਖਣ ਦਾ ਚਾਹਵਾਨ ਹੈ, ਕੋਈ ਖਰੀਦਣ ਦਾ ਚਾਹਵਾਨ ਹੈ, ਛੇਤੀ ਤੁਸੀਂ ਜਾਓ ਜੀ। ਤੇ ਮੋਬਾਈਲ ਨੰਬਰ ਤੁਹਾਨੂੰ ਮਾਲਕ ਦਾ ਮੈਂ ਨੋਟ ਕਰਵਾ ਦੇਣਾ, ਸਤਾਨਵੇਂ ਅੱਠ ਸੌ ਪੂਰਾ ਅੱਸੀ ਤਿੰਨ ਸੌ ਪੂਰਾ। ਦੁਬਾਰਾ ਫਿਰ ਤੋਂ ਕਨਫਰਮ ਕਰਵਾ ਦੇਣਾ ਜੀ, ਸਤਾਨਵੇਂ ਅੱਠ ਸੌ ਪੂਰਾ ਅੱਸੀ ਤਿੰਨ ਸੌ ਪੂਰਾ। ਇਸੇ ਨੰਬਰ ਤੇ ਮਾਲਕ ਨਾਲ ਤੁਸੀਂ ਗੱਲ ਕਰ ਲਿਓ ਜੀ। ਕੋਈ ਵੀ ਗੱਲ ਕਰਨੀ ਹੈ, ਮੇਰੇ ਵੱਲੋਂ ਕੋਈ ਰਹਿ ਗਈ ਹੋਵੇ ਜਾਣਕਾਰੀ, ਤੁਹਾਨੂੰ ਮਾਲਕ ਸਾਰਾ ਕੁਝ ਦੱਸ ਦੇਣਗੇ। ਪੰਦਰਾਂ ਲੱਖ ਰੁਪਈਆ ਡਿਮਾਂਡ ਹੈ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਰੇਟ ਕੋਠੀ ਦਾ ਤੁਹਾਨੂੰ ਕਿਵੇਂ ਦਾ ਲੱਗਿਆ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸੋ ਜੀ। ਬਾਕੀ ਕੋਠੀ ਦੀ ਵੀਡੀਓ ਕਿਵੇਂ ਦੀ ਲੱਗੀ ਤੁਹਾਨੂੰ ਜਰੂਰ ਦੱਸਿਓ ਮੈਨੂੰ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ ਚੋਂ ਤੁਸੀਂ ਦੇਖ ਰਹੇ ਹੋ, ਜੇ ਤੁਹਾਡੇ ਕੋਲ ਵੀ ਕਿਸੇ ਵੀ ਏਰੀਆ 'ਚ ਕੋਠੀ ਹੈ, ਘਰ ਹੈ, ਮਹਿਲ ਹੈ, ਹਵੇਲੀ ਹੈ, ਕਿਤੇ ਵੀ ਅਜੀ ਕਿਸੇ ਵੀ ਪਿੰਡ 'ਚ, ਸ਼ਹਿਰ 'ਚ, ਕਿਤੋਂ ਵੀ ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਫਰੀ ਦੇ ਵਿੱਚ ਆਪਾਂ ਐਡ ਕਰਦੇ ਹਾਂ। ਆਪਣੇ ਕੋਲੇ ਇੱਕ ਤਾਂ ਪੂਰੀ ਵਧੀਆ ਵੀਡੀਓ ਤੇ ਪੂਰੀ ਜਾਣਕਾਰੀ ਜਿੰਨੀ ਵੀ ਹੁੰਦੀ ਆ ਤੇ ਦਸ ਬਾਰਾਂ ਫੋਟੋਆਂ ਸੀ ਆਹ ਕੁਛ ਆਪਣੇ ਕੋਲੇ ਭੇਜ ਦਿਆ ਕਰੋ। ਉਹ ਤੋਂ ਬਾਅਦ ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਖਰਚਾ ਕਿਸੇ ਪਾਸੋਂ ਕਿਸੇ ਤਰ੍ਹਾਂ ਦਾ ਨਹੀਂ ਹੁੰਦਾ ਜੀ। ਜਿੰਨਾ ਕੰਮ ਆਪਣਾ ਫਰੀ ਦੇ ਵਿੱਚ ਹੈ। ਬਸ ਮੈਂ ਇੱਕ ਬੇਨਤੀ ਕਰਦਾ, ਜਦੋਂ ਆਪਣੇ ਕੋਲੇ ਵੀਡੀਓ ਤੁਸੀਂ ਬਣਾ ਕੇ ਭੇਜ ਦਿਓ, ਜਿਹੜੀ ਵੀਡੀਓ ਬਣਾਉਣੇ ਹੋ ਉਹ ਪੂਰੀ ਵਧੀਆ ਬਣਾਇਆ ਕਰੋ। ਜਿਹੜਾ ਵੀਡੀਓ ਬਣਾਉਣ ਦਾ ਢੰਗ ਹੈ ਥੋੜ੍ਹਾ ਜਿਹਾ ਵਧੀਆ ਰੱਖਿਆ ਕਰੋ। ਮੇਨ ਗੇਟ ਤੋਂ ਸ਼ੁਰੂ ਕਰਿਆ ਕਰੋ ਬਣਾਉਣੀ ਤੇ ਬਿਲਕੁਲ ਆਰਾਮ ਨਾਲ ਬਣਾਇਆ ਕਰੋ ਤੇ ਪੂਰੀ ਵੀਡੀਓ ਜਿਹੜੀ ਬਣਾਉਣੀ ਆ ਫੋਨ ਨੂੰ ਟੇਢਾ ਫੜ ਕੇ ਬਣਾਉਣੀ ਹੈ ਜੀ ਤੇ ਘੱਟ ਤੋਂ ਘੱਟ ਚਾਰ ਤੋਂ ਪੰਜ ਮਿੰਟ ਦੀ ਵੀਡੀਓ ਤਾਂ ਹੋਵੇ ਵਧੀਆ ਆਰਾਮ ਨਾਲ। ਉੱਪਰੋਂ ਛੱਤ ਤੋਂ ਆਸੇ-ਪਾਸੇ ਦਾ ਮਾਹੌਲ ਦਿਖਾਇਆ ਕਰੋ ਜੀ, ਲੋਕੇਸ਼ਨ ਦਿਖਾਇਆ ਕਰੋ, ਬਾਹਰੋਂ ਆਪਾਂ ਨੂੰ ਗਲੀ ਸੜਕ ਜਿਹੜੀ ਵੀ ਲੱਗਦੀ ਹੈ ਉਹ ਦਿਖਾਇਆ ਕਰੋ, ਸਾਰਾ ਕੁਝ ਵਧੀਆ ਤਰੀਕੇ ਨਾਲ ਦਿਖਾਇਆ ਕਰੋ ਜੀ। ਤੇ ਆਪਣੇ ਕੋਲੇ ਆਪਣੇ ਵੱਟਸਅੱਪ ਨੰਬਰ ਤੇ ਭੇਜ ਦਿਓ। ਵੱਟਸਅੱਪ ਨੰਬਰ ਆਪਣਾ ਉੱਪਰ ਹਮੇਸ਼ਾ ਚੱਲਦੇ ਰਹਿੰਦਾ ਜੀ। ਨੰਬਰ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਕੋਈ ਮਤਲਬ ਕਿ ਵੇਚਣੀ ਹੈ ਤੁਸੀਂ ਭੇਜੋ ਆਪਣੇ ਕੋਲੇ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਅੱਜ ਦੀ ਆਪਣੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਕਮੈਂਟ ਕਰਨਾ ਨਾ ਭੁੱਲਿਓ ਜੀ, ਕਮੈਂਟ ਲਾਜ਼ਮੀ ਕਰਿਓ। ਤੇ ਵੀਡੀਓ ਵਧੀਆ ਲੱਗੀ ਹੈ, ਤੁਹਾਨੂੰ ਪਸੰਦ ਆਈ ਹੈ ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ ਜੀ। ਸਾਰੇ ਜਿੰਨੇ ਦੇਖ ਰਹੇ ਹੋ ਆਪਣੀ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ। ਤੇ ਪਹਿਲੀ ਵਾਰ ਜਿੰਨੇ ਤੁਸੀਂ ਪਹੁੰਚੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ, ਪਹਿਲੀ ਵਾਰ ਆਪਣੇ ਚੈਨਲ ਤੇ ਪਹੁੰਚੇ ਹੋ ਤੇ ਹਰ ਰੋਜ਼ ਤੁਸੀਂ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤੇ ਆਪਾਂ ਹਰ ਰੋਜ਼ ਨਵੀਂ ਵੀਡੀਓ, ਨਵੀਂ ਕੋਠੀ, ਘਰ, ਮਕਾਨ ਹਰ ਏਰੀਆ 'ਚੋਂ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ। ਜੇ ਤੁਸੀਂ ਹਰ ਰੋਜ਼ ਆਪਣੀ ਵੀਡੀਓ ਦੇਖਣੀ ਹੈ ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ ਜੀ, ਜ਼ਰੂਰ ਉਹਨੂੰ ਦੱਬ ਦਿਓ ਜੀ। ਨੀਚੇ Subscribe ਦਾ ਬਟਨ ਹੈ, ਉਹਨੂੰ ਦੱਬ ਦਿਓ ਤੇ ਵੱਧ ਤੋਂ ਵੱਧ ਦੱਬੋ ਉਹਨੂੰ, ਸਪੋਰਟ ਕਰਿਆ ਕਰੋ ਫੁੱਲ। ਜਿੰਨੇ ਪਹਿਲੀ ਵਾਰ ਪਹੁੰਚੇ ਹੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਪੂਰੀ ਵੀਡੀਓ ਦੇਖੀ ਤੇ ਜਿੰਨੇ ਤੁਸੀਂ ਪਹਿਲਾਂ ਤੋਂ ਜੁੜੇ ਹੋਏ ਹੋ ਤੁਹਾਡਾ ਸਾਰਿਆਂ ਦਾ ਦਿਲ ਤੋਂ ਸ਼ੁਕਰੀਆ ਜੀ। ਤੇ ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੰਨੇ ਰੇਟ ਦੇ ਵਿੱਚ ਘਰ, ਕੋਠੀ, ਮਕਾਨ ਚਾਹੀਦਾ ਦੱਸੋ ਮੈਨੂੰ, ਕਰੋ ਕਮੈਂਟ, ਲੈ ਕੇ ਆਪਾਂ ਪਹੁੰਚ ਜਾਵਾਂਗੇ। ਬਾਕੀ ਅੱਜ ਦੀ ਕੋਠੀ ਦਾ ਰੇਟ ਪੰਦਰਾਂ ਲੱਖ ਰੁਪਏ, ਛੇਤੀ ਕਰੋ ਜਿਹਨੇ ਵੀ ਖਰੀਦਣੀ ਹੈ।